ਉਹ ਬਾਬਾ ਜਿਹਾ ਬੋਲੀ ਜਾਂਦਾ ਸੀ, ਫੁੱਦੂਆਂ ਨੇ ਫੁੱਦੂ ਘੋੜੇ ਬਣਾਤੇ। ਉਹ ਬਾਬੇ, 50-50 ਕਿਲੋਮੀਟਰ ਪੰਜਾਬ ਸ਼ਿੰਗਾਰ ਭਜਾਇਆ ਸੀ।
ਮੈਂ ਆਪਣੇ ਭਰਾਵਾਂ 'ਚ ਖਲੋਤਾ ਇੱਥੇ ਜਿਮ 'ਚ ਆ, ਇਹਨਾਂ ਸਾਰਿਆਂ ਨੇ ਵੀਡੀਓ ਸੁਣੀ ਆ। ਬਾਬਾ ਖੇੜੀ ਵਾਲਿਆ, ਹੁਣ ਤੂੰ ਜਿਹੜੀ ਗੱਲ ਕਹੀ ਆ, ਤੂੰ ਉਸੇ ਤੇ ਕਾਇਮ ਰਹਿਣਾ, ਠੀਕ ਆ? ਮੇਰਾ ਪਿਤਾ ਪੁਰਖੀ ਕਿੱਤਾ ਵਾ ਘੋੜਸਵਾਰੀ।
ਬੰਦੇ ਨੇ ਕੱਲ ਫੋਨ ਕਰਿਆ, ਸਾਰੇ ਪਰਿਵਾਰ ਨੂੰ ਇਟਲੀ ਦੀ ਕੀ ਹੁੰਦੀ ਆ ਸਿਟੀਜ਼ਨਸ਼ਿਪ, ਤਿੰਨ ਡਿਫੈਂਡਰ ਗੱਡੀਆਂ, 2 ਕਿੱਲੇ ਪੈਲੀ।
ਹਾਂ।
ਫੁੱਦੂਆਂ ਨੇ ਕਹਿੰਦਾ ਫੁੱਦੂ ਘੋੜੇ। ਉਹ ਜਿਹੜੇ ਉਰੇ ਆ, ਉਰੇ ਆ, ਜਿਹੜਾ ਕਹਿੰਦਾ ਸੀਗਾ ਚਾਲ ਦਾ ਪੂਅਰ ਆ, ਪੰਜਾਬ ਸ਼ਿੰਗਾਰ ਚਾਲ ਦਾ ਪੂਅਰ ਆ, ਕਦੇ ਪੂਅਰ ਘੋੜੇ ਐਦਾਂ ਬਿਠਾਉਂਦੇ ਆ? ਇੱਕ ਇਹਦੀ ਫੋਟੋ ਲਾਈਂ ਚੰਗਾ ਪੌੜਾਂ ਵਾਲੀ। ਵੀਰੇ, ਘੋੜਾ 5 ਕੁਇੰਟਲ 20 ਕਿਲੋ ਦਾ ਘੋੜਾ ਸਿੱਧਾ ਖੜਾ, ਕੱਲੇ ਪੌੜਾਂ ਤੇ, ਪਿਛਲਿਆਂ ਪੌੜਾਂ ਤੇ ਖੜਾ ਕੱਲਾ। ਗਾਮਚੀ ਵੀ ਥੱਲੇ ਨਹੀਂ ਲੱਗੀ ਹੋਈ, ਗਾਮਚੀ ਵੀ ਸਿੱਧੀ ਖੜੀ ਆ। ਕਿਸੇ ਰਾਈਡਰ ਤੋਂ ਕੋਈ ਨਹੀਂ ਕਢਾਇਆ। ਇਹ ਹੁੰਦੀ ਆ ਹਾਰਟ ਨਾਲ ਅਟੈਚਿੰਗ। ਉਰਾਂ ਨੂੰ ਲੈ ਕੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਕਹਿੰਦੇ ਨੇ ਪੁੱਤ, ਇਹ ਹੁੰਦਾ ਇਸ਼ਕ। ਕਿਸੇ ਘੋੜੇ ਨੂੰ ਕਦੇ ਵੀ ਕਿਸੇ ਰਾਈਡਰ ਤੋਂ ਨਹੀਂ ਕਢਾਇਆ, ਘੋੜੇ ਨੂੰ ਕਦੇ ਵੀ ਤਿਆਰੀ ਨਹੀਂ ਕਰਾਈ ਰਾਈਡਿੰਗ ਵਾਸਤੇ, ਕੱਲੀ ਟ੍ਰੇਨਿੰਗ ਕਰਾਉਂਦੇ ਰਹੇ ਆ। ਇੱਕ ਉਹ ਬਾਬਾ ਜਿਹਾ ਬੋਲੀ ਜਾਂਦਾ ਸੀ, ਫੁੱਦੂਆਂ ਨੇ ਫੁੱਦੂ ਘੋੜੇ ਬਣਾਤੇ। ਉਹ ਬਾਬੇ, 50-50 ਕਿਲੋਮੀਟਰ ਪੰਜਾਬ ਸ਼ਿੰਗਾਰ ਭਜਾਇਆ ਸੀ। ਮਾੜਾ ਹਿਸਾਬ ਲਾ ਕੇ ਬੋਲਿਆ ਕਰੋ। ਫੁੱਲ ਸਪੀਡ ਤੇ 2.5-2.5 ਘੰਟੇ ਘੋੜਾ ਭੱਜਿਆ ਸਾਡਾ ਪੰਜਾਬ ਸ਼ਿੰਗਾਰ। ਐਵੇਂ ਦੁਨੀਆ ਨਹੀਂ ਜਿੱਤੀ। ਇੱਕ ਹੋਰ ਸੁਣ, ਠੀਕ ਆ? ਆ ਦੇਖ, ਇਹ ਇਸ਼ਕ ਦੀਆਂ ਬਾਤਾਂ ਹੁੰਦੀਆਂ ਨੇ। ਨਾ ਤਾਂ ਮੈਂ ਰਾਈਡਿੰਗ ਕਰੀ ਆ, ਨਾ ਪੰਜਾਬ ਸ਼ਿੰਗਾਰ ਨੇ ਕਦੇ ਰਾਈਡਿੰਗ ਕਰਾਈ ਆ। ਇਹ ਆ ਇਸ਼ਕ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੂੰ ਕਹਿੰਦਾ ਫੁੱਦੂਆਂ ਦੇ ਫੁੱਦੂ ਘੋੜੇ, ਠੀਕ ਆ? ਬੰਦੇ ਨੇ ਕੱਲ ਫੋਨ ਕਰਿਆ, ਸਾਰੇ ਪਰਿਵਾਰ ਨੂੰ ਇਟਲੀ ਦੀ ਕੀ ਹੁੰਦੀ ਆ ਸਿਟੀਜ਼ਨਸ਼ਿਪ, ਤਿੰਨ ਡਿਫੈਂਡਰ ਗੱਡੀਆਂ, 2 ਕਿੱਲੇ ਪੈਲੀ।
ਹਾਂ।
ਫੁੱਦੂਆਂ ਨੇ ਕਹਿੰਦਾ ਫੁੱਦੂ ਘੋੜੇ। ਗੁੱਸਾ ਬਾਬੇ ਤੇਰੀ ਇਸੇ ਗੱਲ ਤੇ ਆਇਆ, ਨਹੀਂ ਤੇਰਾ ਸਤਿਕਾਰ ਆ ਬਾਣੇ ਦਾ ਪੂਰਾ। ਤੂੰ ਕਹਿੰਦਾ ਫੁੱਦੂਆਂ ਦੇ ਫੁੱਦੂ ਘੋੜੇ, ਠੀਕ ਆ? ਬੜਾ ਹਿਸਾਬ ਨਾਲ ਬੋਲੀਦਾ ਹੁੰਦਾ। ਚੱਲ ਪੁੱਤ ਓਏ, ਚੱਲ ਚੱਲ ਮੇਰਾ ਪੁੱਤ। ਉਰੇ ਆ, ਉਰੇ ਆ, ਉਰੇ ਆ, ਉਰੇ।
ਉਰੇ ਆ, ਕਿੰਨੇ ਕਿੰਨੇ ਵੀਡੀਓ ਬਣੂ, ਉਰੇ ਆ। ਤੂੰ ਬਣਾ ਅੱਜ ਸ਼ੁਰੂ ਤੋਂ। ਕਹਿੰਦੇ ਨੇ ਉਰੇ ਆ। ਉਹ ਜਿਹੜੇ ਉਰੇ ਆ, ਉਰੇ ਆ, ਜਿਹੜਾ ਕਹਿੰਦਾ ਸੀਗਾ ਚਾਲ ਦਾ ਪੂਅਰ ਆ, ਪੰਜਾਬ ਸ਼ਿੰਗਾਰ ਚਾਲ ਦਾ ਪੂਅਰ ਆ, ਕਦੇ ਪੂਅਰ ਘੋੜੇ ਐਦਾਂ ਬਿਠਾਉਂਦੇ ਆ? ਇੱਕ ਇਹਦੀ ਫੋਟੋ ਲਾਈਂ ਚੰਗਾ ਪੌੜਾਂ ਵਾਲੀ। ਵੀਰੇ, ਘੋੜਾ 5 ਕੁਇੰਟਲ 20 ਕਿਲੋ ਦਾ ਘੋੜਾ ਸਿੱਧਾ ਖੜਾ, ਕੱਲੇ ਪੌੜਾਂ ਤੇ, ਪਿਛਲਿਆਂ ਪੌੜਾਂ ਤੇ ਖੜਾ ਕੱਲਾ। ਗਾਮਚੀ ਵੀ ਥੱਲੇ ਨਹੀਂ ਲੱਗੀ ਹੋਈ, ਗਾਮਚੀ ਵੀ ਸਿੱਧੀ ਖੜੀ ਆ, ਠੀਕ ਆ? ਕੱਲੇ 5 ਕੁਇੰਟਲ 20, ਦੱਸੋ ਲੌਜਿਕ ਦੇ ਨਾਲ ਦੱਸੋ, ਤਰਕ ਦੇ ਨਾਲ, 5 ਕੁਇੰਟਲ 20 ਕਿਲੋ ਵਜਨ ਕੱਲੇ ਪੌੜਾਂ ਤੇ ਚੱਕ ਸਕਦਾ ਜਿਹੜਾ ਘੋੜਾ ਪਿਛਲੀਆਂ ਲੱਤਾਂ ਦਾ ਵੀਕ ਹੋਵੇ, ਪੂਅਰ ਹੋਵੇ? ਐਡੇ ਐਡੇ ਥਾਏ ਨੇ ਇਹਦੇ, ਠੀਕ ਆ? ਤੇ ਆਹ ਰਾਈਡਿੰਗ ਕਰ ਰਹੇ ਆ। ਆਹ ਲਓ, ਦੱਸੋ, ਕਦੇ ਰਾਈਡਿੰਗ ਨਹੀਂ ਕੀਤੀ ਇਹ ਤੇ। ਆਹ ਲਓ, ਕਦੇ ਪੂਅਰ ਘੋੜੇ ਐ ਤੁਰਦੇ ਨੇ ਹੈਂ? ਬਸ ਪੁੱਤ, ਬਸ ਬਸ। ਨਾਲੇ ਆਹ ਤਿਲਕਦਾ ਉੱਤੋਂ, ਆਹ ਤਿਲਕਦਾ। ਕੋਈ ਕਾਠੀ ਨਹੀਂ ਹੈਗੀ, ਕੋਈ ਸੈਡਲ ਨਹੀਂ ਪਾਇਆ, ਝੁੱਲ ਪਾਇਆ ਹੋਇਆ, ਝੁੱਲ ਦੇ ਉੱਪਰ ਬੈਠਾ। ਇਹ ਇਸ਼ਕ ਦੀਆਂ ਬਾਤਾਂ ਐ, ਇਹ ਪਿਆਰ ਦੀਆਂ ਬਾਤਾਂ ਐ। ਨਾਲੇ ਹੁਣ ਦਾ ਨਹੀਂ, ਅੱਧਾ ਘੰਟੇ ਦੀ ਰਾਈਡਿੰਗ ਕਰ ਰਹੇ ਆ, ਅੱਧੇ ਘੰਟੇ ਦੀ। ਇਹ ਚ ਬਣ ਗਈ ਪੂਰੀ ਵੀਡੀਓ। ਹੋਰ ਦੱਸੋ ਅੱਜ ਕੀ ਕੋਈ ਬੋਲਣਾ?
ਫਿਰ ਅੱਧੀਆਂ ਨੇ ਜੇ।
ਔਰ ਬਾਬਾ ਜੀ ਕਹਿ ਰਹੇ ਤੇ ਫੁੱਦੂਆਂ ਦੇ ਫੁੱਦੂ ਘੋੜੇ, ਕਾਫੀ ਗੁੱਸਾ ਆ। ਹਜੇ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਸੀ ਉਹਨਾਂ ਨੂੰ ਹੀ। ਮੈਂ ਸੋਚਦਾ ਸੀ ਵੀ ਜਿਸ ਦਿਨ ਪੰਜਾਬ ਸ਼ਿੰਗਾਰ ਨੂੰ ਮੈਂ ਕਢਾਊਂਗਾ ਕਿਸੇ ਰਾਈਡਰ ਤੋਂ ਵੀ ਉਹ ਬਾਬਾ ਜੀ ਨੂੰ ਬੁਲਾਵਾਂਗੇ, ਜਿਹੜਾ ਬਾਬਾ ਜੀ ਕਾਫੀ ਬੋਲ ਰਹੇ ਤੇ ਫੁੱਦੂਆਂ ਆ, ਇੰਨੇ ਜੋਗੇ ਤਾਂ ਹੈ ਨਹੀਂ, ਮੈਨੂੰ ਪਤਾ।
ਇੰਨੇ ਜੋਗੇ ਕਿੱਥੇ?
ਫੁੱਦੂਆਂ ਨੇ ਕਹਿੰਦਾ ਫੁੱਦੂ ਘੋੜੇ, ਕਹਿੰਦਾ ਕਦੇ ਕਾਠੀ ਤੇ। ਮੈਂ ਕਿਹਾ 70-70 ਕਿਲੋਮੀਟਰ, 60-60 ਕਿਲੋਮੀਟਰ ਪੰਜਾਬ ਸ਼ਿੰਗਾਰ ਭਜਾਇਆ ਹੈ। 60-60 ਕਿਲੋਮੀਟਰ ਪੰਜਾਬ ਸ਼ਿੰਗਾਰ ਭਜਾਇਆ, 2.5-2.5 ਘੰਟੇ ਘੋੜਾ ਫੁੱਲ ਰਿੰਗ ਦੇ ਵਿੱਚ ਸਪੀਡ ਤੇ ਭਜਾਇਆ।
ਨਾਲੇ ਉਹਨੂੰ ਕਹੇ ਉਹਨਾਂ ਦੀ ਕੋਈ ਰਿਸਰਚ ਥੋੜੀ, ਅਨਪੜ੍ਹ ਬੰਦੇ ਨੇ ਉਹ ਨਾ ਕਹੇ।
ਰਿਸਰਚ ਨਹੀਂ, ਕੋਈ ਅਨਪੜ੍ਹ ਬੰਦੇ ਤੁਸੀਂ। ਅੱਛਾ, ਉਰੇ ਆ, ਉਰੇ ਆ।
ਮਨੂ ਸ਼ਰਮੇ ਹੋਰੀਂ ਦੇ ਵੀਡੀਓ ਦੇਖੋ।
ਮੈਂ ਕਦੋਂ ਕਿਹਾ ਵੀ ਤੁਸੀਂ ਡੋਡੇ ਖਾਓ ਓਏ? ਮੈਂ ਕਿਹਾ ਵੀ ਜਿਹੜੇ ਚਿੱਟਾ ਪੀਂਦੇ ਆ, ਸਮੈਕ ਪੀਂਦੇ ਆ, ਗੋਲੀਆਂ ਖਾਂਦੇ ਆ, ਟੀਕੇ ਲਾਉਂਦੇ ਆ, ਉਹ ਬੰਦੇ ਨਾ ਪੰਜਾਬ, ਉਹ ਬੰਦੇ ਉਹ ਛੱਡ ਕੇ ਦੋ ਚਮਚੇ ਡੋਡਿਆਂ ਦੇ ਖਾਓ, ਹੈਂ, ਗੁਰਦੁਆਰੇ ਜਾਓ, ਭਾਂਡੇ ਮਾਂਜੋ, ਮਾਂ ਪਿਓ ਦੀਆਂ ਲੱਤਾਂ ਘੁੱਟੋ, ਘਰ ਦੇ ਕੰਮ ਕਰੋ, ਸੇਵਾ ਕਰੋ। ਆਹ ਗੱਲ ਕਹੀ ਆ।
ਨਾਲੇ ਰਾਈਡਿੰਗ ਕਿਉਂ ਨਹੀਂ? ਮਨੂ ਸ਼ਰਮੇ ਦੀ ਵੀਡੀਓ ਦੇਖੋ ਕਿੰਨੇ ਲੰਬੇ ਲੰਬੇ ਕਰਨ
ਮਨੂ ਸਰ ਮੇਰੇ ਰਾਈਡਰ ਕਰਦੇ, ਏਡੇ ਏਡੇ ਰਾਈਡਰ ਨੇ ਉਹਨਾਂ ਦੀ।
ਲੰਬੇ
ਪੁੱਤ ਬਸ ਓਏ। ਹੈਂ, ਇਹ ਵੀਡੀਓ ਪਾਉਣੀ ਆ ਅੱਜ ਹੁਣੇ 5 ਮਿੰਟਾਂ ਦੇ ਵਿੱਚ ਵਿੱਚ ਪਾਉਣੀ ਆ। ਸਾਰੇ ਚੈਨਲ ਵਾਲੇ ਆਪਣੇ ਉਹ ਤੇ ਪਾਇਓ। ਬਾਬਾ ਜੀ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ ਵੀ ਪੰਜਾਬ ਸ਼ਿੰਗਾਰ ਪੰਜਾਬ ਦਾ ਉਹ ਘੋੜਾ ਹੈ, ਪੰਜਾਬੀਆਂ ਦਾ ਉਹ ਘੋੜਾ ਹੈ।
ਵੀ ਪੰਜਾਬ ਚ ਨਾਲੇ।
ਪੰਜਾਬ ਸ਼ਿੰਗਾਰ ਮੇਰਾ ਨਹੀਂ, ਪੰਜਾਬ ਸ਼ਿੰਗਾਰ ਪੰਜਾਬੀਆਂ ਦਾ, ਪੰਜਾਬ ਸ਼ਿੰਗਾਰ ਪੰਜਾਬ ਦਾ ਸ਼ਿੰਗਾਰ ਪੰਜਾਬੀਆਂ ਦਾ, ਠੀਕ ਆ? ਇੰਨਾ ਮਾਣ ਦਿੱਤਾ ਘੋੜੇ ਨੇ ਪੰਜਾਬ ਨੂੰ, ਪੰਜਾਬੀਆਂ ਨੂੰ। ਮੈਂ ਇਟਲੀ ਦੀਆਂ ਸਾਰੇ ਪਰਿਵਾਰ ਸਮੇਤ ਸਿਟੀਜ਼ਨਸ਼ਿਪਾਂ ਛੱਡ ਕੇ, ਤਿੰਨ ਟੌਪ ਦੀਆਂ ਡਿਫੈਂਡਰਾਂ ਛੱਡ ਕੇ, ਠੀਕ ਆ, 2 ਕਿੱਲੇ ਜ਼ਮੀਨ ਛੱਡ ਕੇ ਅੱਜ ਵੀ ਇਹਨੂੰ ਰੱਖੀ ਖੜਾ ਸਾਹ ਵਾਲੀ ਚੀਜ਼ ਨੂੰ। ਅਸੀਂ ਫੁੱਦੂ ਆ? ਤੁਸੀਂ ਸਾਨੂੰ ਕਹਿਤਾ ਫੁੱਦੂਆਂ ਦੇ ਫੁੱਦੂ ਘੋੜੇ। ਮਾੜਾ ਮੋਟਾ ਦਿਮਾਗ ਤੋਂ ਬੋਲੀਦਾ ਬਾਬਾ ਜੀ, ਠੀਕ ਆ? ਨਾਲੇ ਉਰੇ ਆਓ, ਜੇ ਮੈਂ ਇਹ ਵੀ ਸਾਬਤ ਕਰਦਾ ਘੋੜੇ ਤੇ ਬੈਠਾ, ਜੇ ਮੈਂ, ਚਲੋ ਮੈਂ ਕੰਟਰੋਵਰਸੀ ਵਾਲਾ ਬਿਆਨ ਨਹੀਂ ਦਿੰਦਾ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਗੀਜੇ 'ਚ ਜ਼ਖਮੀਆਂ ਲਈ ਮੱਲਮ, ਇੱਕ ਗੀਜੇ 'ਚ ਛਤਰ ਧਾਰਾ ਰੱਖਦੇ ਸੀ। ਪਤਾ ਕਰ ਲਓ ਛਤਰ ਧਾਰਾ ਕਿਹਨੂੰ ਕਹਿੰਦੇ ਨੇ, ਠੀਕ ਆ? ਸਿੱਧ ਘੋੜੇ ਤੇ ਬੈਠਾ ਕਰ ਦਿਆਂਗੇ। ਇੱਕ ਇਹ ਦੱਸਦੇ ਆ ਵੀ ਕਦੇ ਵੀ ਮੈਂ ਰਾਈਡਿੰਗ ਨਹੀਂ ਕੀਤੀ, ਕਿਤੋਂ ਸਿੱਖੀ ਨਹੀਂ, ਠੀਕ ਆ? ਸਿੱਧਾ ਆ ਕੇ ਪੰਜਾਬ ਸ਼ਿੰਗਾਰ ਤੇ ਬੈਠੇ ਆ, ਉਹ ਵੀ ਤੇਰੀ ਵੀਡੀਓ ਦੇਖ ਕੇ, ਠੀਕ ਆ? ਪਰ ਪੰਜਾਬ ਸ਼ਿੰਗਾਰ 2.5 2.5 ਘੰਟੇ ਭੱਜਦਾ, ਠੀਕ ਆ? ਉਹ ਇੱਕ ਟਾਇਰ ਜਿਹੀ ਲਈ ਫਿਰਦਾ ਸੀ ਉੱਥੇ ਫਤਿਹਗੜ੍ਹ ਸਾਹਿਬ, ਕਹਿੰਦਾ ਫਤਿਹਗੜ੍ਹ ਸਾਹਿਬ, ਕਹਿੰਦਾ ਸੱਦ ਲਿਓ ਘੋੜੇ, ਕਹਿੰਦਾ ਸਾਰੇ ਐਂਬੂਲੈਂਸਾਂ ਤੇ ਘੱਲੂੰਗਾ, ਕਹਿੰਦਾ ਪੰਜਾਬ ਸਿੰਘ
ਜਾਣ ਦੋ।
ਐਂਬੂਲੈਂਸਾਂ ਤੇ ਘੱਲੂੰਗਾ ਕਹਿੰਦਾ। ਹੋਰ ਕੋਈ ਗੱਲ ਦੱਸੋ, ਅੱਜ ਵੀਡੀਓ ਪਾਉਣੀ ਆ ਇਹ ਫੇਸਬੁੱਕ ਤੇ, ਠੀਕ ਆ?
ਬਸ ਹੋ ਗਿਆ ਬਹੁਤ।
ਇਹ ਠੰਡ ਕਰਕੇ ਜਿਹੜਾ ਕਈ ਵੀਰਾਂ ਨੇ ਪੁੱਛਣਾ ਵੀ ਘੋੜਾ ਢਕਿਆ ਕਿਉਂ ਹੋਇਆ, ਹਵਾ ਚੱਲਦੀ ਆ, ਪਸੀਨਾ ਆ ਰਿਹਾ ਘੋੜੇ ਨੂੰ, ਫਿਰ ਉਹ ਹਵਾ ਲੱਗ ਕੇ ਨਾ ਗਰਮ ਸਰਦ ਹੁੰਦਾ। ਕੋਈ ਕਾਠੀ ਨਹੀਂ ਪਕਾਈ, ਕੋਈ ਝੁੱਲ ਨਹੀਂ ਪਾਇਆ, ਆਹ ਕੱਲਾ ਝੁੱਲ ਪਾਇਆ ਹੋਇਆ। ਆਹ ਦੇਖ ਲਓ, ਰਾਈਡਿੰਗ ਸਿੱਧੀ ਕਰ ਰਹੇ ਆ ਵੀਰੇ। ਇੱਕ ਤੁਹਾਨੂੰ ਹੋਰ ਦੱਸ ਦਿਆਂ, ਉਰੇ ਆਓ। ਇਹ ਤਾਂ ਕੋਈ ਰਾਈਡਿੰਗ 'ਚ ਕੱਢਿਆ ਨਹੀਂ। ਜਿਹੜੇ ਉਹ ਕਹਿੰਦੇ ਜੀ ਚਾਲ ਦਾ ਪੂਅਰ ਹੈ, ਫਲਾਨਾ ਹੈ। ਲਓ ਮੈਨੂੰ ਪਾਣੀ ਦਾ ਗਲਾਸ ਫੜਾ ਦਿਓ, ਮੈਂ ਰਾਈਡਿੰਗ ਕਰਕੇ ਦਿਖਾਉਣਾ ਇੱਕ ਹੱਥ ਤੇ। ਜੇ ਪਾਣੀ ਦਾ ਗਲਾਸ ਵੀ ਡੁੱਲ ਗਿਆ, ਨਾਲੇ ਰਾਈਡਿੰਗ ਕੱਢੀ ਨਹੀਂ, ਕਰੀ ਨਹੀਂ, ਕੁਛ ਨਹੀਂ, ਉਦਾਂ ਹੀ। ਇਹ ਇਸ਼ਕ ਦੀਆਂ ਬਾਤਾਂ, ਅਕਾਲ ਪੁਰਖ ਦੀਆਂ ਬਖਸ਼ਿਸ਼ਾਂ, ਲੋਕਾਂ ਦਾ ਪਿਆਰ, ਇਹ ਹਰੇਕ ਦੇ ਹਿੱਸੇ ਨਹੀਂ ਆਉਂਦਾ। ਇਹ ਸੇਵਾ ਭਾਵਨਾ ਉਹਨਾਂ ਵਾਲਿਆਂ ਦੇ ਹਿੱਸੇ ਆਉਂਦਾ ਹੈ।
ਦੇ ਦਿਓ ਗੇੜਾ।
ਕਹਿੰਦੇ ਪਾ ਲੈ ਮੇਰੇ ਘੋੜੇ ਦੇ ਚੜ੍ਹੇ ਚੜ੍ਹੇ ਵੀਡੀਓ ਮੇਰੇ ਪਾ ਦੇ ਕੱਟ ਕੇ ਪੂਰਾ ਨੂੰ ਆ।
ਦੇ ਦਿਓ ਗੇੜਾ, ਦੇ ਦਿਓ।
ਬਾਰੇ ਬੋਲਦੀ ਹੈ ਪਿੰਡ ਬਾਰੇ। ਪਿਆਰੇ ਦੋਸਤੋ, ਬਸ ਬਸ। ਪਿਆਰੇ ਦੋਸਤੋ, ਇਹ ਪਿੰਡ ਹੈਗਾ ਢਢੋਗਲ ਖੇੜੀ। ਉਹ ਇੱਕ ਪਟਿਆਲੇ ਕੋਲੇ ਖੇੜੀ ਜੱਟਾਂ, ਉੱਥੇ ਨਹੀਂ ਜਾਣਾ। ਜ਼ਿਲ੍ਹਾ ਸੰਗਰੂਰ ਆ, ਅਮਰਗੜ੍ਹ ਤੋਂ ਧੂਰੀ ਰੋਡ ਤੇ ਢਢੋਗਲ ਖੇੜੀ ਪਿੰਡ ਆ। ਦੋ ਪਿੰਡ ਨੇ, ਪਹਿਲਾਂ ਢਢੋਗਲ ਫਿਰ ਖੇੜੀ। ਦੋਨੇ ਪਿੰਡਾਂ ਜਾ ਕੇ ਘੋੜਿਆਂ ਵਾਲਾ ਬਾਬਾ ਪੁੱਛ ਲਿਓ, ਸਭ ਨੂੰ ਪਤਾ। ਹੋਰ ਉਰੇ ਨੂੰ ਆ। ਇੱਕ ਗੱਲ, ਕਿਸੇ ਵੀ ਵੀਰ ਨੇ ਘੋੜਿਆਂ ਦੇ ਅੰਦਰ ਨਹੀਂ ਵੜਨਾ ਹੈਗਾ। ਅਸੀਂ ਘੋੜੇ ਬਾਹਰ ਲਿਆ ਕੇ ਦਿਖਾਵਾਂਗੇ ਸੰਡੇ ਨੂੰ, ਔਰ ਬਾਕੀ ਦਿਨ ਹੱਥ ਦਾ ਰੱਬ ਦਾ ਵਾਸਤਾ, ਬਾਕੀ ਦਿਨ ਆਉਣ ਤੋਂ ਗੁਰੇਜ਼ ਕਰਿਓ, ਕਿਉਂਕਿ ਇੱਕ ਤਾਂ ਠੰਡ ਆ, ਪੰਜਾਬ ਸ਼ਿੰਗਾਰ ਬਾਕੀ ਦਿਨ ਅਸੀਂ ਬਾਹਰ ਨਹੀਂ ਕੱਢਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਬਾਬਾ ਜੱਸਾ ਸਿੰਘ, ਘੋੜਸਵਾਰ ਸ਼ਾਗਿਰਦ, ਦੁਨੀਆ ਦੇ ਥੰਮ ਸਵਾਰ, ਪੈਗੰਬਰ ਸਵਾਰ ਉਸਤਾਦ ਕਰਨਲ ਸਰ ਪ੍ਰਤਾਪ ਸਿੰਘ, ਜਿਨ੍ਹਾਂ ਨੇ ਆਪਣੀ ਕਲਾ ਨਾਲ, ਨੇਜ਼ਾਬਾਜ਼ੀ ਨਾਲ ਪਿਤਾ ਪੁਰਖੀ ਤੌਰ ਤੇ ਦੁਨੀਆ ਦੇ ਅੱਗੇ ਆਪਣੀ ਗੇਮ ਦਾ ਲੋਹਾ ਮਨਾਇਆ। ਸਾਡੇ ਉੱਤੇ ਜਿਹੜਾ ਪੂਰੀ ਪਾਲਸ਼ ਵੱਜੀ ਇੰਟਰਨੈਸ਼ਨਲ ਗੇਮ ਦੀ, ਅਸੀਂ ਨਿਹੰਗ ਸਿੰਘ ਸਵਾਰ ਆਂ, ਪਿੰਡਾਂ ਨਾਲ ਜੁੜੇ ਹੋਏ ਹਾਂ। ਮੈਂ ਪਹਿਲਾਂ ਆਪਦੇ ਬਾਰੇ ਦੱਸਦਾ, ਮੈਨੂੰ ਹੁਣੇ ਮੇਰੇ ਉਸਤਾਦ ਸਾਹਿਬ ਨੇ ਇੱਕ ਬੜਾ ਪ੍ਰਸਿੱਧ ਭਲਵਾਨ ਆ, ਬਹੁਤ ਵੱਡਾ ਰੁਸਤਮ ਆ, ਉਹਨੇ, ਮੈਂ ਨਾਂ ਨਹੀਂ ਲੈਣਾ ਭਲਵਾਨ ਦਾ, ਮੈਂ ਉਹਨਾਂ ਨੂੰ ਕੰਟਰੋਵਰਸੀ 'ਚ ਨਹੀਂ ਪਾਉਣਾ, ਪਰ ਮੈਨੂੰ ਉਸਤਾਦ ਨੇ ਕਿਹਾ ਵੀ ਮੇਰਾ ਨਾਂ ਲੈਣਾ ਵਾ। ਉਹਦੇ ਬਾਅਦ ਮੈਂ ਆਪਣੇ ਭਰਾਵਾਂ 'ਚ ਖਲੋਤਾ, ਇੱਥੇ ਜਿਮ 'ਚ ਆ, ਇਹਨਾਂ ਸਾਰਿਆਂ ਨੇ ਵੀਡੀਓ ਸੁਣੀ ਆ। ਬਾਬਾ ਖੇੜੀ ਵਾਲਿਆ, ਹੁਣ ਤੂੰ ਜਿਹੜੀ ਗੱਲ ਕਹੀ ਆ ਤੂੰ ਉਸੇ ਤੇ ਕਾਇਮ ਰਹਿਣਾ, ਠੀਕ ਆ? ਮੇਰਾ ਪਿਤਾ ਪੁਰਖੀ ਖਿੱਤਾ ਵਾ ਘੋੜਸਵਾਰੀ, ਨਾਨਕਿਆਂ ਦੇ ਤੌਰ ਤੇ, ਦਾਦਕਿਆਂ ਦੇ ਤੌਰ ਤੇ, ਤੇ ਮਾਂ ਦੇ ਨਾਨਕਿਆਂ ਦੇ ਤੌਰ ਤੇ। ਮੈਂ ਜਿੰਨਾ ਕੁ ਸਵਾਰ ਆ ਮੈਂ ਉਨੀ ਗੱਲ ਕਰੂੰਗਾ, ਤੇ ਤੂੰ ਜਿੰਨੀ ਘੋੜੇ ਤੇ ਚੜ੍ਹ ਕੇ ਗੱਲ ਕੀਤੀ ਆ ਓਨੀ ਤੇ ਹੀ ਰਹਿਣਾ। ਤੂੰ 2.5 ਘੰਟੇ ਕਹੇ ਆ, ਤੂੰ 2.5 ਘੰਟੇ ਸਵਾਰੀ ਕਰਨੀ ਆ। ਤੂੰ 50 ਕਿਲੋਮੀਟਰ ਕਿਹਾ ਵਾ, ਤੂੰ 50 ਕਿਲੋਮੀਟਰ ਘੋੜੇ ਨੂੰ ਤੋਰਨਾ ਵਾ। ਉਹ ਤੋਂ ਬਾਅਦ ਮੈਂ ਰੋਜ਼ ਹੁਣ ਘੋੜੇ ਤੇ ਚੜ੍ਹ ਕੇ ਕਿਹੜੀ ਵੀਡੀਓ ਪਾਉਣੀ ਆ, ਕੀ ਕੀ ਐਕਟੀਵਿਟੀਜ਼ ਕਰਨੀਆਂ। ਉਹ ਤੋਂ ਬਾਅਦ ਸਾਡੇ ਜਿਹੜੇ ਅਗਲੇ ਪਲਾਨ ਨੇ, ਯੂਕੇ ਤੋਂ ਜਰਨੈਲ ਸਿੰਘ ਹੁਣੀ ਆ, international tent pegging, international Punjab ਨੇਜਾਬਾਜੀ ਦੇ ਪਲਾਨ ਨੇ। ਮੌਂਟਰੀਅਲ ਤੋਂ ਸਿੰਘ ਨੇ, 10 ਦੇਸ਼ਾਂ ਦੇ ਸਿੰਘ ਨੇ, ਜਿਨ੍ਹਾਂ ਦੇ ਕੋਲ ਦਾਸ ਦਾ ਸਿਲੇਬਸ, ਕਰਨਲ ਸਰਬਪ੍ਰਤਾਪ ਸਿੰਘ ਦਾ ਸਿਲੇਬਸ ਜਿਹੜਾ ਅਸੀਂ ਸ਼ੇਅਰ ਕਰ ਰਹੇ ਆ। ਤੇ ਬਾਬਾ ਤੈਨੂੰ ਤਾਂ ਵਿੱਚ ਆਉਣ ਦੀ ਲੋੜ ਹੀ ਨਹੀਂ ਸੀ ਕਿਸੇ ਗੱਲ ਦੀ, ਠੀਕ ਆ? ਜਿੰਨੀ ਗੱਲ ਕਹੀ ਆ ਉਨੀ ਗੱਲ ਤੇ ਰਹਿਣਾ ਹੀ। ਅਗਲਾ ਜਿਹੜਾ ਵੀਡੀਓ ਆ, ਆਹ ਸਿਰਫ ਇੱਥੇ ਖਲੋਤੇ ਆ ਤੇ ਮੇਰੇ ਭਰਾਵਾਂ ਨੇ, ਖੇੜ ਸਿੰਘ ਸਭਰਾ, ਹੋਰ ਸਭਰਾਵਾਂ ਵਾਲੇ ਜਿਮ 'ਚ ਖਲੋਤੇ ਹਾਂ, ਅਮਰਤ ਸਿੰਘ, ਸਾਰਿਆਂ ਨੇ ਇਹ ਗੱਲ ਕਹੀ ਆ। ਮੈਂ ਤਾਂ ਪਹਿਲੀ ਗੱਲ ਇਸ ਗੱਲ 'ਚ ਨਹੀਂ ਆਉਣਾ, ਤੇ ਮੈਂ ਪਹਿਲਾਂ ਵੀ ਜਿਹੜੀ ਉਹ ਵੀਡੀਓ ਤੋਂ ਤੂੰ ਕਿਹਾ ਨਾ ਵੀ ਸਾਡੇ ਘੋੜੇ ਨੂੰ ਆਹ ਗੱਲ ਕਹੀ ਆ, ਉਹ ਵੀਡੀਓ ਬਣੀ ਵਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਜਿਹੜੀ ਪਾਲਕੀ ਜਾ ਰਹੀ ਸੀ। ਇਹ 15-20 ਦਿਨ ਮੈਂ ਪੱਤਰਕਾਰਾਂ ਤੋਂ ਇਸ ਮਾਹੌਲ ਤੋਂ ਪਰਾਂ ਰਿਹਾ ਵਾਂ ਵੀ ਖੇੜੀ ਵਾਲਾ, ਉਹਦੇ ਘੋੜੇ ਵਾਲਾ, ਦੂਜਿਆਂ ਘੋੜਿਆਂ ਦਾ ਵਿਸ਼ਾ ਮੇਰਾ ਘੋੜਾ ਮੇਰਾ ਵਿਸ਼ਾ ਨਹੀਂਗਾ। ਮੈਂ ਇੰਟਰਨੈਸ਼ਨਲ ਨੇਜ਼ਾਬਾਜ਼ ਹਾਂ, ਕ੍ਰਾਸ ਕੰਟਰੀ ਖੇਡਦਾ ਵਾਂ, ਜੰਪਿੰਗ ਖੇਡਦਾ ਵਾਂ, ਇੰਡਿਓਰੈਂਸ ਖੇਡਦਾ ਵਾਂ। ਮੇਰਾ ਕਿੱਤਾ ਉਹ ਵੀ ਜਿਹੜਾ ਪੰਜਾਬ ਦੇ ਵਿੱਚ ਮਰ ਚੁੱਕੀ ਘੋੜਿਆਂ ਦੀ ਗੇਮ ਆ, ਜਿਹੜੀ ਪੇਂਡੂ ਪੱਧਰ ਤੇ ਜਿਹੜੀ ਗੇਮ ਆ, ਉਹਨੂੰ ਦੁਬਾਰਾ ਸੁਰਜੀਤ ਕਰਨਾ। ਸਾਡੇ ਵਰਗੇ ਬੰਦੇ ਕੰਧਾਂ ਵੱਲ ਵੇਖ ਕੇ ਟਾਈਮ ਪਾਸ ਕਰ ਰਹੇ ਆ। ਜਿਹੜੀ ਗੇਮ ਹੁੰਦੀ ਆ, ਕੋਈ ਨਾ ਕੋਈ ਰੌਲਾ ਪਾ ਕੇ ਗੇਮ ਕੈਂਸਲ ਕਰ ਦਿੱਤੀ ਜਾਂਦੀ ਆ। ਹੁਣ ਇਹ ਆ, ਕਿਸੇ ਨੂੰ ਮਾੜੀ ਨਹੀਂ, ਕਿਸੇ ਨੂੰ ਚੰਗੀ ਨਹੀਂ, ਨਾ ਤੈਨੂੰ ਕਹੀ ਆ। ਜਿਹੜੀ ਗੱਲ ਹਕੀਕਤ ਆ, ਉਹ ਜੋ ਗੱਲ ਕਹੀ ਆ ਉਹ ਤੇ ਕਾਇਮ ਆ, ਤੇ ਉਹ ਤੋਂ ਵੱਧ ਸਾਰੀਆਂ ਕਹੂੰਗਾ। ਜੋ ਜੋ ਚੱਲ ਰਿਹਾ ਵਾ, ਕਿਹੜਾ ਘੋੜਾ ਕੀ ਆ, ਕਿੰਨਾ ਮਿਕਸ ਵਾ, ਨਾਲ ਦਲੀਲਾਂ ਦੇ ਨਾਲ ਬੰਦੇ ਵੀ ਦਲੀਲਾਂ ਵਾਲੇ ਜਿਹੜੇ ਪੂਰੇ ਪੂਰੇ ਘੋੜਿਆਂ ਦੇ ਵਿੱਚ ਮਾਹਰ ਆ, ਜਿੱਥੇ ਕਹੇ, ਜਿੱਦਾਂ ਕਹੇ, ਜਦੋਂ ਕਹੇ। ਹੁਣ ਜਿਹੜੀ ਗੱਲ ਕਹੀ ਆ ਉਸ ਮੁਕਾਬਲੇ ਤੇ ਉਤਰਨਾ ਹੀ। ਜੇ ਭੱਜ ਤੇਰੇ ਗਾੜੀ ਇਹੋ ਮਿੰਨਤ ਹੱਥ ਜੋੜ ਕੇ ਵੀ ਜਿਹੜੀ ਤੂੰ ਦਾਅਵਾ ਕੀਤੀ ਘੋੜਸਵਾਰੀ ਦੀ, ਸਾਡੇ ਕੋਲ ਸਿਰਫ ਘੋੜਸਵਾਰੀ ਆ, ਸਾਡੇ ਕੋਲ ਨੇਜ਼ਾਬਾਜੀ ਆ, ਸਾਡੇ ਕੋਲ ਸ਼ਿਕਾਰ ਆ, ਸਾਡੇ ਕੋਲ ਜੋ ਵੀ ਤੀਰਅੰਦਾਜ਼ੀ ਜਿਹੜੀ ਹੁਣ ਤੱਕ ਅਸੀਂ ਮਿਹਨਤ ਕੀਤੀ ਆ, ਤੇ ਉਸਤਾਦ ਮਲੂਕ ਸਿੰਘ, ਉਸਤਾਦ ਕਰਨਲ ਸਰਬਪ੍ਰਤਾਪ ਸਿੰਘ, ਜਿੱਥੋਂ ਜਿੱਥੋਂ ਤੱਕ ਅਸੀਂ ਖੇਡੇ ਆ, ਜੋ ਅਸੀਂ ਅੰਦਰ ਆਪਣੇ ਸਮਾਈ ਬੈਠੇ ਆ, ਠੀਕ ਆ, ਸਾਲ ਕੁ ਹੋਇਆ ਅਸੀਂ ਵਾਇਰਲ ਹੋਏ ਆ। ਤੁਸੀਂ ਕਿਹੜੇ ਕੰਮ 'ਚ ਵਾਇਰਲ ਜੇ, ਉਹ ਸਾਨੂੰ ਕੋਈ ਲੈਣਾ ਦੇਣਾ ਨਹੀਂ। ਕੋਈ ਤੈਨੂੰ ਮਿਹਣਾ ਨਹੀਂ ਮਾਰਿਆ, ਕੋਈ ਗੱਲ ਨਹੀਂ ਕੀਤੀ। ਘੋੜ ਸਵਾਰਾਂ ਨੂੰ ਗੱਲ ਕੀਤੀ ਆ, ਸਰਦਾਰਾਂ ਨੂੰ ਗੱਲ ਕੀਤੀ ਆ। ਤੂੰ ਵੀਡੀਓ ਪਾਈ ਆ ਤੇ ਤੂੰ ਆਪਣੇ ਬੰਦੇ ਨੂੰ ਇਹ ਗੱਲ ਕਹਿਣ ਡਿਆ ਵੀ ਉਹ ਮੇਰੇ ਘੋੜੇ ਨੂੰ ਖੋਤੀ ਦੱਸਿਆ। ਉਹ ਦਮਦਮਾ ਸਾਹਿਬ ਤੋਂ ਘੋੜਾ ਆਇਆ ਵਾ। ਮੇਰੀ ਜਿਹੜੀ ਅਕੈਡਮੀ ਆ, ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ, ਨੇਜਾਬਾਜੀ ਅਕੈਡਮੀ ਸ੍ਰੀ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਦੀ ਜ਼ਮੀਨ 'ਚ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਘੋੜੇ ਆ ਜਿਨ੍ਹਾਂ ਤੇ ਅਸੀਂ ਸਵਾਰੀ ਕਰਦੇ ਆ।
ਜਿਹੜੇ ਸਾਨੂੰ ਸੰਗਤ ਦਿੰਦੀ ਆ। ਉਦੋਂ ਬਾਅਦ ਤੇਰੇ ਸਤਿਕਾਰ ਦੀ ਮੈਨੂੰ ਕੋਈ ਲੋੜ ਨਹੀਂ। ਤੂੰ ਆਇਆ ਮੈਂ ਮੁਕਾਬਲੇ 'ਚ, ਹੁਣ ਮੁਕਾਬਲੇ ਦੇ ਵਿੱਚ ਰਹਿਣਾ ਹੀ। ਤੂੰ ਵੀਡੀਓ ਪਾਤੀ ਆ ਤੇ ਮੇਰੀ ਆ ਗਈ। ਅਗਲੀਆਂ ਸਾਰੀਆਂ ਵੀਡੀਓ, ਘੋੜਾ 70 ਫੁੱਟ ਕਿਵੇਂ ਚੜਦਾ, ਘੋੜਾ 50 ਕਿਲੋਮੀਟਰ, 100 ਕਿਲੋਮੀਟਰ ਜਾਂ ਸਾਰਾ ਦਿਨ ਘੋੜੇ ਤੇ ਕਿਵੇਂ ਰਹਿੰਦਾ, ਉਹ ਸਾਰੀਆਂ ਮੈਂ ਪਾਈ ਜਾਣੀਆਂ ਵਾ। ਹੋ ਸਕਦਾ ਤੇਰਾ ਕਰਕੇ ਦੁਨੀਆ ਨੂੰ ਅਕਲ ਆ ਜੇ, ਜਿਹੜਾ ਅਸੀਂ ਸੋਚੀ ਬੈਠੇ ਆ ਵੀ ਪੰਜਾਬ ਸ਼ਾਹ ਸਵਾਰਾਂ ਦਾ ਪੰਜਾਬ ਆ, ਪੰਜਾਬ ਦੇ ਵਿੱਚ ਘੋੜਿਆਂ ਦੀਆਂ ਗੇਮਾਂ ਹੋਣ, ਨੇਜ਼ਾਬਾਜ਼ੀ ਹੋਵੇ, ਜਿਸ ਤਰ੍ਹਾਂ ਲਹਿੰਦੇ ਪੰਜਾਬ 'ਚ ਹੋ ਰਹੀਆਂ, ਸੁਲਤਾਨ ਇੰਟਰਨੈਸ਼ਨਲ ਹੋ ਰਿਹਾ, ਹੋਰ ਉੱਥੇ ਨੇਜ਼ਾਬਾਜ਼ੀ ਹੋ ਰਹੀ ਆ, ਸਾਡੇ ਲੋਕ ਵੇਂਹਦੇ ਆ ਤੇ ਲੋਕ ਨਿਰਣਾ ਕਰਨਗੇ ਲੋਕਾਂ ਨੇ ਕਿਹਦੀ ਗੱਲ ਸੁਣਨੀ ਆ, ਸ਼ਾਹ ਸਵਾਰਾਂ ਦੀ ਗੱਲ ਸੁਣਨੀ ਆ, ਦਸਵੇਂ ਪਾਤਸ਼ਾਹ ਦੇ ਸਿਧਾਂਤ ਦੀ ਗੱਲ ਸੁਣਨੀ ਆ, ਕੀ ਲੁੱਟ ਖਸੁੱਟ ਤੇ ਘੋੜਿਆਂ ਦੇ ਉੱਤੇ ਹੋ ਰਿਹਾ ਗੁੰਮਰਾਹ, ਝੂਠ, ਤੂਫਾਨ, ਠੱਗੀ ਠੋਰੀ ਦੀ ਗੱਲ ਸੁਣਨੀ ਆ। ਸੋ ਮੈਂ ਮੇਰੇ ਭਰਾਵਾਂ ਨੇ ਮੈਨੂੰ, ਤੁਹਾਡਾ ਬੜਾ ਧੰਨਵਾਦ, ਭਰਾਵਾਂ ਦਾ ਮਾਣ ਆ। ਮੈਂ ਯੋਧਿਆਂ ਸੂਰਮਿਆਂ 'ਚ ਖਲੋਤਾ ਵਾਂ, ਹੁਣੇ ਲੋਹੇ ਨਾਲ ਮੱਥਾ ਮਾਰ ਕੇ ਹਟਿਆ ਤੇ ਮੈਂ ਪੱਟੀ ਆ, ਪੱਟੀ ਮੇਰਾ ਇਲਾਕਾ ਵਾ, ਪੱਟੀ ਦਾ ਮੈਂ ਰਹਿਣ ਵਾਲਾ ਵਾਂ ਤੇ ਮੇਰੇ ਨਾਨਕਿਆਂ ਦੇ ਘੋੜੇ ਫਿਲਮ ਇੰਡਸਟਰੀ ਤੱਕ ਗਏ ਆ, ਮੇਰੇ ਪੜਨਾਨਾ ਜੀ ਬਾਪੂ ਮੰਗਲ ਸਿੰਘ ਤੱਕ, ਮੇਰਾ ਪੜਦਾਦਾ ਸਰਦਾਰ ਕੇਹਰ ਸਿੰਘ ਸੰਧੂ ਮੇਰੇ ਇਲਾਕੇ ਚੋਂ ਆ ਕੇ, ਬਾਬਾ ਖੇੜੀ ਵਾਲਿਆ ਮੇਰਾ ਕੁਰਸੀਨਾਮਾ ਪਤਾ ਕਰ ਮੈਂ ਹੈ ਕੌਣ ਵਾਂ, ਠੀਕ ਆ? ਉਦੋਂ ਬਾਅਦ ਗੱਲ ਕਰੀਂ, ਅਗਲੀਆਂ ਗੱਲਾਂ ਅਗਲੀਆਂ ਦਲੀਲਾਂ ਬਾਅਦ ਚ। ਸਰਦਾਰ ਹਰਚਰਨ ਸਿੰਘ ਬਰਾੜ ਦਾ ਜਿਹੜਾ ਫਾਰਮ ਆ, ਸਰਦਾਰ ਹਰਚਰਨ ਸਿੰਘ ਬਰਾੜ ਮੁਕਤਸਰ, ਉਹਨੂੰ ਘੋੜੇ ਮੇਰੇ ਪੜਦਾਦਾ ਲਿਆ ਕੇ ਦਿੰਦਾ ਰਿਹਾ ਤੁਰ ਕੇ ਈਰਾਨ ਤੇ ਇਰਾਕ ਚੋਂ, ਤੇ ਮੇਰੇ ਪੜਦਾਦੇ ਨੇ ਰਿਕਾਰਡ ਕੀਤਾ ਸੀ 400 ਕਿਲੋਮੀਟਰ ਤੁਰਨ ਦਾ। 1975 ਦੇ ਵਿੱਚ ਪੰਜਾਬ ਸਰਕਾਰ ਨੇ ਫਤਿਹਗੜ੍ਹ ਸਾਹਿਬ ਉਹਦਾ ਸਨਮਾਨ ਕੀਤਾ ਸੀਗਾ ਤੇ ਉਹ ਸਾਰੀ ਜ਼ਿੰਦਗੀ ਐਥਲੀਟ ਰਿਹਾ, ਮਰਦੇ ਦਮ ਤੱਕ ਉਹਨੇ ਬੱਸ ਤੇ ਨਹੀਂ ਚੜ੍ਹਿਆ। ਤੂੰ ਹੁਣ ਗੱਲ ਕੀਤੀ ਆ, ਤੇਰਾ ਮੁਕਾਬਲਾ ਕਿਹਦੇ ਨਾਲ ਵਾ? ਅੱਗੇ ਤੂੰ ਕੰਟਰੋਵਰਸੀ ਕੀਤੀ ਆ, ਹੁਣ ਕੰਟਰੋਵਰਸੀ ਚ ਆਈਂ, ਤੈਨੂੰ ਮਿੰਨਤ ਇਹੋ ਹੀ ਆ ਵੀ ਤੂੰ ਆਪਦੀ ਗੱਲ ਤੋਂ ਮੁੱਕਰਨਾ ਨਹੀਂਗਾ, ਬਸ ਜੋ ਤੂੰ ਕਿਹਾ ਤੂੰ ਉਹੀ ਕਰਨਾ ਤੇ ਤੇਰੇ ਤੋਂ ਕਰਾਉਣਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।